ਇਸ ਹਵੇਲੀ ਕਰਕੇ ਧੀ ਨੇ ਆਪਣੇ ਹੀ ਘਰ ਦੇ ਅੱਠ ਬੰਦੇ ਮਾਰਤੇ। ਦੋਸਤੋ, ਬਹੁਤ ਸ਼ਾਨੋ ਸ਼ੌਕਤ ਨਾਲ ਬਣੀ ਹਵੇਲੀ ਹੈ, ਕਰੋੜਾਂ ਦੇ ਵਿੱਚ ਜਿਹੜੀ ਤਿਆਰ ਹੋਈ ਸੀ। ਪਰ ਦੋਸਤੋ, ਅਜਿਹਾ ਕੀ ਹੋਇਆ ਵੀ ਜਿਹੜੀ ਬਿਲਕੁਲ ਸੁੰਨੀ ਪਈ ਹੈ। ਆ ਜਿਹੜੀ ਤੁਸੀਂ ਸਾਹਮਣੇ ਹਵੇਲੀ ਵੇਖ ਰਹੇ ਹੋ, ਤਾਂ ਟਰੱਕ ਵੀ ਜਿਹੜੇ ਉੱਪਰ ਜਾਂਦੇ ਨੇ ਛੱਤਾਂ ਦੇ ਉੱਪਰ, ਗੱਡੀਆਂ ਵੀ ਜਿਹੜੀਆਂ ਉੱਪਰ ਤੱਕ ਜਾਂਦੀਆਂ ਨੇ। ਦੋਸਤੋ, ਆਜੋ ਪਹਿਲਾਂ ਤੁਹਾਨੂੰ ਹਵੇਲੀ ਦਿਖਾ ਦਈਏ। ਦੋਸਤੋ, ਇਹ ਹਵੇਲੀ ਆ ਰੇਲੂ ਰਾਮ ਦੀ, ਹਿਸਾਰ ਰੋਡ ਤੇ ਜਿਹੜੀ ਇੱਕ ਪਿੰਡ ਪੈਂਦਾ ਲਤਾਣੀ, ਉੱਥੇ ਜਿਹੜੀ ਇਹ ਹਵੇਲੀ ਬਣੀ ਹੋਈ ਆ। ਦੋ ਹਜ਼ਾਰ ਇੱਕ ਦੇ ਵਿੱਚ ਜਿਹੜਾ ਅ, ਰੇਲੂ ਰਾਮ ਦੇ ਸਾਰੇ ਪਰਿਵਾਰ ਦਾ ਖਾਤਮਾ ਹੋ ਗਿਆ ਸੀ, ਕਿਉਂਕਿ ਦੋਸਤੋ ਉਸ ਦੀ ਆਪਣੀ ਇੱਕ ਧੀ ਸੀ। ਜਦੋਂ ਵਿਆਹੀ ਜਾਂਦੀ ਆ ਤਾਂ ਦੌਲਤ ਪਾਉਣ ਦੇ ਵਾਸਤੇ ਜਿਹੜਾ ਵੀ ਆਪਣੇ ਘਰ ਵਾਲੇ ਨਾਲ ਮਿਲ ਕੇ ਇੱਕ ਪਾਰਟੀ ਰੱਖਦੀ ਆ, ਇੱਕ ਪ੍ਰੋਗਰਾਮ ਰੱਖਦੀ ਹੈ ਤੇ ਉਸ ਤੋਂ ਬਾਅਦ ਖੀਰ ਚ ਮਿਲਾ ਕੇ ਸਾਰਿਆਂ ਨੂੰ ਜਿਹੜਾ ਬੇਹੋਸ਼ ਕਰ ਦਿੰਦੀ ਆ ਤੇ ਰਾਤ ਨੂੰ ਸਾਰੇ ਪਰਿਵਾਰ ਦਾ ਜਿਹੜਾ ਖਾਤਮਾ ਕਰ ਦਿੰਦੀ ਆ। ਦੋਸਤੋ, ਜਿਹੜੀ ਇਹ ਹਵੇਲੀ ਹੈ ਕਾਫੀ ਕਿੱਲਿਆਂ ਦੇ ਵਿੱਚ ਬਣੀ ਹੋਈ ਹੈ ਤੇ ਇੱਕ ਸਪੈਸ਼ਲ ਜਿਹੜੀ ਉੱਪਰ ਜਾਣ ਵਾਸਤੇ ਪਾਰਕਿੰਗ ਬਣਾਈ ਹੋਈ ਸੀ ਗੱਡੀ ਦੀ, ਬੇਸ਼ੱਕ ਟਰੱਕ ਚੜ੍ਹਾ ਲਓ ਹਵੇਲੀ ਦੇ ਵਿੱਚ। ਉੱਨੀ ਸੌ ਛਿਆਨਵੇਂ ਵਿੱਚ ਜਿਹੜਾ ਐਮਐਲਏ ਬਣਿਆ ਸੀ, ਇਹ ਉਸ ਦੀ ਹਵੇਲੀ ਸੀ ਰੇਲੂ ਰਾਮ ਜੀ ਦੀ। ਪਰ ਦੋ ਹਜ਼ਾਰ ਇੱਕ ਵਿੱਚ ਜਿਹੜਾ ਸਾਰੇ ਟੱਬਰ ਦਾ ਖਾਤਮਾ ਹੋ ਜਾਂਦਾ ਹੈ ਤੇ ਕਾਫੀ ਕਿੱਲਿਆਂ ਦੇ ਵਿੱਚ ਜਿਹੜੀ ਹਵੇਲੀ ਬਣੀ ਹੋਈ ਹੈ, ਸਿਕਿਉਰਿਟੀ ਅੱਜ ਵੀ ਪੂਰੀ ਹੈ, ਪਰ ਕੋਈ ਵੀ ਜਿਹੜਾ ਇੱਥੇ ਰਹਿੰਦਾ ਨਹੀਂ, ਕਿਉਂਕਿ ਉਹਨਾਂ ਦਾ ਜਿਹੜਾ ਪਰਿਵਾਰ ਸੀ ਉਹ ਸਾਰਾ ਖਤਮ ਹੋ ਗਿਆ ਸੀ। ਹਾਲਾਂਕਿ ਚਾਚੇ ਤਾਇਆਂ ਦੇ ਜਿਹੜੇ ਜਵਾਕ ਨੇ ਉਹ ਇੱਥੇ ਜ਼ਰੂਰ ਆ ਜਾਂਦੇ ਨੇ। ਤੇ ਆਜੋ ਦੋਸਤੋ, ਆਪਾਂ ਪਤਾ ਕਰਦੇ ਹਾਂ ਕਿਸੇ ਪਿੰਡ ਦੇ ਬੰਦੇ ਕੋਲੋਂ। राम भाई।
राम राम जी भाई साहब।
आ, वो रेलू राम की हवेली कहाँ पे है?
यही है जी भाई साहब, चार पाँच।
पास में है?
हाँ, चार पाँच एकड़ दूर है।
अच्छा, ये एमएलए की हवेली थी?
हाँ, एमएलए की।
अच्छा, तो क्या वाकया हुआ था? ये सुन्नी पड़ी है ये हवेली।
इसमें हत्या हो गई थी सारे परिवार की।
सारे परिवार की हत्या हो गई थी?
हाँ हाँ।
किसने कर दी थी?
वो उसकी लड़की और दामाद थे जी, वो भी जेल में है।
लड़की और दामाद?
हाँ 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 हाँ।
रेलू राम के?
रेलू राम के।
अच्छा, उसकी खुद की लड़की ने?
हाँ, खुद की, उसकी रेलू राम की लड़की।
अच्छा, खुद की लड़की ही मतलब सारे टब्बर की हत्या कर दी?
हाँ हाँ, सब परिवार।
अच्छा, अब कौन रहता है हवेली में?
अब उसके मतलब परिवार के हैं, उसके भाई के लड़के रेलू के।
अच्छा।
हाँ, परिवार के ही लोग रहे हुए।
तो वो पकड़े गए थे अभी?
हाँ, वो तो जेल में है।
जिसने हत्या की थी?
हाँ हाँ, हत्या की।
जेल में है?
जेल में है अभी वो लड़का, वो क्या नाम उसका दामाद भी और वो लड़की भी।
अच्छा, दोनों?
हाँ, दोनों।
और उन रेलू राम के परिवार से बचा था कोई?
नहीं, और नहीं बचा।
कितने सदस्य थे उनके घर के?
ए, शायद मेरे ख्याल बीस बाईस साल की बात होगी भाई शायद।
बीस बाईस साल हो गए?
हाँ।
अच्छा, कितने सदस्य के थे घर के रेलू राम के? आठ थे?
मेरे ख्याल शायद आठ थे, पांच थे, शायद आठ हो गए।
आठ ही थे और आठों को ही कत्ल कर दिया?
हाँ, सबका कत्ल।
अ, कैसे किया था मतलब?
देख भाई साहब, इतने ही तो पूरी जानकारी, बाकी बाकी गूगल पे आप निकाल दियो, मिल जाएगी।
अच्छा।
सारी जानकारी मिल जाएगी।
शुक्रिया भाई।
हाँ जी भाई साहब।
ਤਾਂ ਦੋਸਤੋ, ਬਾਈ ਦੇ ਦੱਸਣ ਮੁਤਾਬਕ ਵੀ ਜਿਹੜੇ ਬੰਦਿਆਂ ਨੇ ਇਹ ਸਾਰਾ ਕਾਂਡ ਕੀਤਾ ਸੀ ਉਹ ਹੁਣ ਜੇਲ੍ਹ ਦੇ ਵਿੱਚ ਬੈਠੇ ਨੇ, ਪਰ ਰੇਲੂ ਰਾਮ ਜੀ ਦਾ ਪਰਿਵਾਰ ਹਮੇਸ਼ਾ ਲਈ ਆਪਾਂ ਕਹਿ ਦਈਏ ਨਾ ਵੀ ਦੁਨੀਆ ਨੂੰ ਅਲਵਿਦਾ ਕਹਿ ਗਿਆ। ਦੋ ਦੋ ਸਾਲ ਦੇ, ਚਾਰ ਚਾਰ ਸਾਲ ਦੇ ਜਿਹੜੇ ਜਵਾਕ ਸੀ ਨਿੱਕੇ ਨਿੱਕੇ, ਉਹ ਵੀ ਇਸ ਕਾਂਡ ਦੇ ਵਿੱਚ ਮਾਰੇ ਗਏ ਸੀ। ਤਾਂ ਦੋਸਤੋ, ਇੱਕ ਮੌਤ ਦਾ ਮੰਜ਼ਰ ਕਹਿ ਦਈਏ ਜਿਹੜੀ ਇਹ ਹਵੇਲੀ ਹੈ ਸਾਹਮਣੇ ਤੁਸੀਂ ਵੇਖ ਰਹੇ ਹੋ, ਸਾਰਾ ਪਰਿਵਾਰ ਜਿਹੜਾ ਇੱਕ ਰਾਤ ਦੇ ਵਿੱਚ ਇੱਕ ਸੌ ਤਰੇਹਠ ਏਕੜ ਜ਼ਮੀਨ ਸੀ, ਸਾਰਾ ਪਰਿਵਾਰ ਰਾਤ ਵਿੱਚ ਖਤਮ ਹੋ ਗਿਆ।